ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਹਾਂਜੀ, ਵੀਡੀਓ ਦੇ ਸ਼ੁਰੂਆਤ 'ਚ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹੂੰਗੀ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਆਪਾਂ ਨੇ ਅੱਜ ਦੇ ਵਿਸ਼ੇ ਤੇ ਜੋ ਵੀ ਗੱਲਬਾਤ ਕਰਨੀ ਹੈ ਜੀ, ਆਪਣੀ ਜ਼ਿੰਦਗੀ ਬਾਰੇ। ਉਹ ਕਹਿੰਦੇ ਹੁੰਦੇ ਨੇ ਨਾ, ਕਹਿੰਦੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰਿਆ ਕਰੋ, ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰਿਆ ਕਰੋ, ਕਿਸੇ ਦੀ ਪਰਵਾਹ ਨਾ ਕਰਿਆ ਕਰੋ। ਜਦ ਅਸੀਂ ਸਹੀ ਹੈ ਨਾ, ਫਿਰ ਬਹੁਤੀ ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਕਿਉਂਕਿ ਇੱਕ ਦਿਨ ਐਦਾਂ ਦਾ ਆ ਜਾਂਦਾ ਸਾਡੀ ਜ਼ਿੰਦਗੀ 'ਚ, ਕਹਿੰਦੇ ਪ੍ਰੋਗਰਾਮ ਵੀ ਤੁਹਾਡਾ ਹੀ ਹੋਊਗਾ ਤੇ ਗੈਰ ਹਾਜ਼ਰੀ ਵੀ ਤੁਹਾਡੀ ਓ ਹੋਊਗੀ। ਜਿਹੜਾ ਅਸੀਂ ਜਿਉਂਦੀ ਜਿਉਂਦੀ ਦੁੱਖ ਸੁੱਖ ਮਾਣਦੇ ਹਾਂ, ਉਹੀ ਸਾਡੇ ਹਿੱਸੇ ਦੀਆਂ ਚੀਜ਼ਾਂ ਨੇ ਬਸ। ਦੇਖੋ, ਦੁੱਖ ਤੇ ਸੁੱਖ ਇਹਨਾਂ ਦੋਨਾਂ ਨਾਲ ਹੀ ਇਨਸਾਨ ਦੀ ਜ਼ਿੰਦਗੀ ਚੱਲਦੀ ਹੈ। ਕੋਈ ਵੀ ਇਨਸਾਨ ਇਕੱਲਾ ਦੁਖੀ ਨਹੀਂ ਹੁੰਦਾ ਤੇ ਕੋਈ ਵੀ ਇਨਸਾਨ ਇਕੱਲਾ ਹਮੇਸ਼ਾ ਸੁਖੀ ਨਹੀਂ ਹੁੰਦਾ। ਦੁੱਖ ਤੇ ਸੁੱਖ ਇਨਸਾਨ ਦੀ ਜ਼ਿੰਦਗੀ ਦੇ ਨਾਲ ਚੱਲਦੇ ਰਹਿੰਦੇ ਨੇ। ਜਦੋਂ ਅਸੀਂ ਸਹੀ ਹਾਂ, ਜਦੋਂ ਸਾਡੇ ਰਸਤੇ ਸਹੀ ਆ, ਅਸੀਂ ਕੰਮ ਸਹੀ ਕਰ ਰਹੇ ਹਾਂ, ਜੋ ਵੀ ਕਰ ਰਹੇ ਹਾਂ, ਕਾਰ ਕਾਰੋਬਾਰ ਕਰ ਰਹੇ ਹਾਂ, ਅਸੀਂ ਕਿਰਤ ਕਮਾਈ ਕਰ ਰਹੇ ਹਾਂ, ਫਿਰ ਸਾਨੂੰ ਦੁਨੀਆਂਦਾਰੀ ਨੂੰ ਬਾਹਲਾ ਸਿਰ 'ਤੇ ਚੜ੍ਹਾਉਣ ਦੀ ਲੋੜ ਨਹੀਂ ਹੈਗੀ। ਅਸੀਂ ਰੋਟੀ ਆਪਣੇ ਘਰ ਖਾਂਦੇ ਹਾਂ, ਅਸੀਂ ਕਮਾਈਆਂ ਆਪ ਕਰਦੇ ਹਾਂ, ਅਸੀਂ ਕਿਸੇ ਤੋਂ ਮੰਗਦੇ ਨਹੀਂ ਫਿਰਦੇ, ਅਸੀਂ ਕਿਸੇ ਨੂੰ ਧੌਂਸ ਨਹੀਂ ਮਾਰਦੇ, ਅਸੀਂ ਬੈਠ ਕੇ ਨਹੀਂ ਕਹਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ। ਅਸੀਂ ਆਪ ਚੱਕ ਕੇ ਖਾਂਦੇ ਹਾਂ, ਆਪ ਕਮਾ ਕੇ ਖਾਂਦੇ ਹਾਂ। ਫਿਰ ਅਸੀਂ ਇਸ ਸਮਾਜ ਨੂੰ ਇੰਨਾ ਸਿਰ 'ਤੇ ਕਾਹਤੇ ਚਾੜ੍ਹਿਆ ਹੋਇਆ? ਜਿਹੜੇ ਸਾਡੇ ਲੇਖੇ ਜੋਖੇ ਆ, ਉਹ ਅਸੀਂ ਪਰਮਾਤਮਾ ਨੂੰ ਦੇਣੇ ਆ। ਫਿਰ ਅਸੀਂ ਸਮਾਜ ਇੰਨਾ ਸਿਰ 'ਤੇ ਕਿਉਂ ਚਾੜ੍ਹਿਆ ਹੋਇਆ? ਉਹ ਚਾਰ ਲੋਕ ਨੇ ਜਿਹੜੇ ਸਾਨੂੰ ਟਿਕਣ ਨਹੀਂ ਦਿੰਦੇ, ਸਾਡੇ ਆਪਣੇ ਅੰਦਰੇ ਭੰਨਾਂ ਘੜਤਾਂ ਨੇ। ਜ਼ਿੰਦਗੀ 'ਚ ਖੁਸ਼ ਰਿਹਾ ਕਰੋ, ਆਨੰਦ ਮਾਣਿਆ ਕਰੋ। ਦੇਖੋ, ਕਹਿੰਦੇ ਹੁੰਦੇ ਨੇ ਵੀ ਫਜ਼ੂਲ ਚੱਲਣਾ ਹੀ ਮਾੜਾ ਹੈ, ਫਜ਼ੂਲ ਖਰਚਾ ਨਾ ਕਰੋ, ਕਹਿੰਦੇ ਆ ਬੇਬਾਗੇ ਜੇ ਨਾ ਫਿਰੋ, ਪਰ ਜਿਹੜੀ ਸਾਡੀ ਜ਼ਿੰਦਗੀ ਹੈ, ਸਾਡੀ ਰੂਹ ਦਾ ਸਕੂਨ ਹੈ, ਉਹਦਾ ਤਾਂ ਅਸੀਂ ਆਨੰਦ ਮਾਣ ਸਕਦੇ ਹਾਂ ਨਾ। ਦੁਨੀਆ 'ਤੇ ਆਏ ਹਾਂ, ਘੁੰਮੋ ਫਿਰੋ, ਕੁਛ ਦੇਖੋ। ਜਿੰਨਾ ਵੀ ਸਮਾਂ ਸਾਡੇ ਕੋਲ ਹੈਗਾ, ਜਿੰਨਾ ਵੀ ਸਮਾਂ ਸਾਡੇ ਕੋਲ ਹੈ, ਕਈ ਵਾਰ ਐਦਾਂ ਦੇ ਲੋਕ ਦੇਖੇ ਆ ਜਿਹੜੇ ਚਾਰ ਦੀਵਾਰੀ 'ਚ ਜਿਨ੍ਹਾਂ ਦੀ ਜ਼ਿੰਦਗੀ ਖਤਮ ਹੋ ਗਈ। ਉਹਨਾਂ ਨੇ ਕਿਤੇ ਜਾ ਕੇ ਹੀ ਨਹੀਂ ਦੇਖਿਆ, ਉਹਨਾਂ ਨੇ ਮੌਜ ਮਸਤੀ ਕਰਕੇ ਹੀ ਨਹੀਂ ਦੇਖੀ, ਉਹਨਾਂ ਨੇ ਬਾਹਰ ਨਿਕਲ ਕੇ ਕਿਤੇ ਖਾ ਪੀ ਕੇ ਹੀ ਨਹੀਂ ਦੇਖਿਆ। ਬਸ ਜ਼ਿੰਦਗੀ, ਉਹ ਕਹਿੰਦੇ ਹੁੰਦੇ ਨੇ, ਕਬੀਲਦਾਰੀਆਂ ਨੂੰ ਸਾਂਭਦੇ ਸਾਂਭਦੇ ਹੀ ਜ਼ਿੰਦਗੀ ਖਤਮ ਹੋ ਗਈ। ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਕਮਾਉਂਦਿਆਂ ਦੀ ਉਹ ਲੰਘ ਜਾਂਦੀ ਹੈ। ਆਪਣੇ ਆਪ ਲਈ ਤਾਂ ਕਦੇ ਪੰਜ ਰੁਪਈਏ ਖਰਚ ਕੇ ਨਹੀਂ ਦੇਖੇ। ਬਹੁਤੀ ਦੁਨੀਆ ਇੱਦਾਂ ਦੀ ਆ। ਮੈਂ ਫੇਰ ਕਹਿੰਦੀ ਆ ਵੀ ਨਜਾਇਜ਼ ਚੱਲਣਾ ਮਾੜਾ ਹੈ, ਪਰ ਅਸੀਂ ਦੁਨੀਆ ਤੇ ਆਏ ਆ ਨਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਦੁਨੀਆ ਤੇ ਆਏ ਆ ਅਸੀਂ, ਚਲੇ ਵੀ ਜਾਣਾ, ਇਹ ਵੀ ਸੱਚ ਹੈ। ਅਸੀਂ ਜਾਣ ਲਈ ਉਹ ਆਏ ਆ। ਇੱਥੇ ਕੋਈ ਰਿਹਾ ਨਹੀਂ, ਕਿਸੇ ਨੇ ਰਹਿਣਾ ਨਹੀਂ। ਚਲੋ ਚੱਲੀ ਦਾ ਮੇਲਾ ਹੈ ਤਾਂ। ਹੁਣ ਅੱਜ ਦਾ ਜਿਹੜਾ ਸਮਾਜ ਹੈ, ਅੱਜ ਦਾ ਸਮਾਜ ਅੱਜ ਦਾ ਸਮਾਜ ਹੁਣ ਜੋ ਆਪਾਂ ਭੈਣ ਭਾਈ ਸਮਾਜ 'ਚ ਵਿਚਰਦੇ ਆਂ, ਆਪਾਂ ਇਹ ਦੇਖਦੇ ਆਂ, ਆਪਣੇ ਦੇਖਣ 'ਚ ਇਹ ਆਉਂਦਾ ਵੀ ਦੁਨੀਆ ਦੁਨੀਆ ਹਰਦਮ ਚੰਗੇ ਇਨਸਾਨਾਂ ਤੇ ਉਂਗਲ ਚੱਕਦੀ ਰਹਿੰਦੀ ਹੈ, ਮਾੜਿਆਂ ਤੇ ਤਾਂ ਚੱਕਣੀ ਓ ਚੱਕਣੀ ਹੈ। ਕਿੰਤੂ ਪਰੰਤੂ ਸਾਡੇ ਹਿੱਸੇ ਆਉਂਦਾ ਹੀ ਰਹਿੰਦਾ ਹੈ। ਅਸੀਂ ਬਾਹਰਲਿਆਂ ਨੂੰ ਵੀ ਹੱਕ ਦਿੱਤੇ ਹੋਏ ਆ ਇਹ ਵੀ ਤੁਸੀਂ ਸਾਨੂੰ ਜੋ ਮਰਜ਼ੀ ਕਹਿ ਸਕਦੇ ਹੋ, ਨਾਲੇ ਬਲਕਿ ਸਾਨੂੰ ਇਹਨਾਂ ਲੋਕਾਂ ਦਾ ਕੋਈ ਭਾਅ ਨਹੀਂ, ਕੋਈ ਇਹਨਾਂ ਲੋਕਾਂ ਨਾਲ ਸਾਡਾ ਲਾਗਾ ਦੇਗਾ ਨਹੀਂ। ਅਸੀਂ ਫੇਰ ਵੀ ਇਹਨਾਂ ਲੋਕਾਂ ਨੂੰ ਸਾਰੇ ਹੱਕ ਦਿੱਤੇ ਹੋਏ ਆ ਵੀ ਜੋ ਤੁਹਾਡੀ ਜ਼ੁਬਾਨ ਤੇ ਆਉਂਦਾ ਉਹ ਬੋਲ ਲਓ ਸਾਨੂੰ। ਮੈਂ ਫੇਰ ਕਹਿੰਦੀ ਆ ਬਈ ਅੱਜ ਦਾ ਜਿਹੜਾ ਸਮਾਂ ਹੈ, ਬੜਾ ਮਾਡਰਨ ਸਮਾਂ ਹੈ। ਕੋਈ ਉਹ ਘਰ ਹੈ ਜਿਨ੍ਹਾਂ ਦੇ ਧੀਆਂ ਪੁੱਤ ਬਾਹਰ ਨਹੀਂ ਗਏ ਹੋਏ, ਕੋਈ ਉਹ ਪਰਿਵਾਰ ਹੈ ਇਹੋ ਜਿਹਾ ਜਿਨ੍ਹਾਂ ਦੇ ਧੀ ਪੁੱਤ ਇਹ ਨਹੀਂ ਜਾਣਦੇ ਵੀ ਕਿੱਥੇ ਘੁੰਮ ਕੇ ਆਉਣਾ, ਕਿੱਥੇ ਜਾ ਕੇ ਆਉਣਾ, ਕਿਉਂਕਿ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਇੰਨੀ ਸੁਰਤ ਨਹੀਂ ਸੀ ਹੁੰਦੀ। ਅੱਜ ਦੇ ਜਿਹੜੇ ਬੱਚੇ ਨੇ ਪੜ੍ਹੇ ਲਿਖੇ, ਉਹਨਾਂ ਨੂੰ ਸਾਰੀ ਨੌਲੇਜ ਹੈ। ਮੈਂ ਬੱਚਿਆਂ ਨੂੰ ਵੀ ਕਹਿੰਦੀ ਆ ਵੀ ਪੁੱਤਰ, ਮਾਂ ਬਾਪਾਂ ਨੂੰ ਕਿਤੇ ਘੁਮਾ ਲਿਆਇਆ ਕਰੋ। ਕਿਤੇ ਨਹੀਂ ਤੁਸੀਂ ਘੁਮਾ ਸਕਦੇ ਤਾਂ ਇਹਨਾਂ ਨੂੰ ਮੌਕਾ ਦਿਓ ਬਈ ਬੇਬੇ ਬਾਪੂ ਬਹੁਤ ਕਮਾਈਆਂ ਕਰ ਲਈਆਂ, ਬਹੁਤ ਤੁਸੀਂ ਜ਼ਿੰਦਗੀ ਚਾਰ ਦੀਵਾਰੀ 'ਚ ਕੱਢ ਲਈ, ਹੁਣ ਤੁਸੀਂ ਆਪਣੀਆਂ ਉਡਾਰੀਆਂ ਭਰ ਲਓ, ਘੁੰਮ ਆਓ ਕਿਤੇ, ਜਾ ਆਓ ਕਿਤੇ, ਖੁਸ਼ ਰਹੋ, ਮਸਤ ਰਹੋ। ਕਿਤੇ ਬਾਹਰ ਖਾਣ ਨੂੰ ਜੀ ਕਰਦਾ ਕੁਛ, ਬਾਹਰ ਜਾ ਕੇ ਖਾ ਆਓ। ਕਿਉਂਕਿ ਜਦੋਂ ਅਸੀਂ ਆਪਣੇ ਕਿੱਤਿਆਂ ਤੇ ਲੱਗੇ ਹੋਏ ਹਾਂ, ਅਸੀਂ ਆਪਣੇ ਕੰਮਾਂ ਕਾਜਾਂ 'ਚ ਬਿਜ਼ੀ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਸਾਡੀ ਜ਼ਿੰਦਗੀ ਰੋਜ਼ ਕਿਵੇਂ ਘਟਦੀ ਜਾਂਦੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਜਿਹੜਾ ਇਹ ਸਮਾਜ ਹੈ, ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਜਿੰਨਾ ਇਹ ਹੋਰਨਾਂ ਦੀਆਂ ਖੁਸ਼ੀਆਂ ਤੋਂ ਦੁਖੀ ਹੈ। ਦੁਨੀਆ ਜਿਹੜੀ ਤਾਂ ਇਹਨਾਂ ਨੂੰ ਇਗਨੋਰ ਕਰਦੀ ਹੈ, ਇਹੋ ਜਿਹੇ ਲੋਕਾਂ ਨੂੰ, ਉਹ ਤਾਂ ਦੁਨੀਆ ਆਪਣੀ ਜ਼ਿੰਦਗੀ 'ਚ ਖੁਸ਼ ਹੈ। ਜਿਹੜੇ ਲੋਕ ਇਹਨਾਂ ਨੂੰ ਦੇਖ ਕੇ ਚੱਲਦੇ ਨੇ, ਇਹਨਾਂ ਕੰਨੀ ਧਿਆਨ ਦਿੰਦੇ ਨੇ, ਇਹਨਾਂ ਦੀਆਂ ਗੱਲਾਂ ਕੰਨੀ ਧਿਆਨ ਦਿੰਦੇ ਨੇ, ਉਹ ਕੁਛ ਨਹੀਂ ਕਰ ਪਾਉਂਦੇ, ਨਾ ਉਹ ਅੱਗੇ ਵੱਧ ਪਾਉਣ ਨਾ ਉਹ ਜ਼ਿੰਦਗੀ 'ਚ ਕੁਛ ਦੇਖ ਪਾਉਣ, ਨਾ ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿ ਪਾਉਂਦੇ ਨੇ। ਹੁਣ ਬਹੁਤੇ ਲੋਕ ਅਸੀਂ ਦੇਖੇ ਆ, ਆਪਾਂ ਸਭੇ ਦੇਖਦੇ ਹਾਂ ਵੀ ਕਿੰਨੀ ਮੌਜ ਮਸਤੀ 'ਚ ਰਹਿੰਦੇ ਨੇ, ਕਿੰਨੇ ਖੁਸ਼ ਰਹਿੰਦੇ ਨੇ, ਕੰਮ ਵੀ ਕਰਦੇ ਨੇ, ਆਪਣੀ ਜ਼ਿੰਦਗੀ 'ਚ ਖੁਸ਼ ਵੀ ਰਹਿੰਦੇ ਨੇ। ਇਹ ਖੁਸ਼ੀਆਂ ਤਾਂ ਅੱਜ ਦੇ ਸਮੇਂ 'ਚ ਘਰਾਂ 'ਚ ਨਹੀਂ ਰਹੀਆਂ, ਘਰਾਂ 'ਚ ਨਹੀਂ ਰਹੀਆਂ। ਦੂਏ ਦਾ ਮੂੰਹ ਉੱਧਰ ਨੂੰ ਹੈ, ਦੂਏ ਦਾ ਮੂੰਹ ਉੱਧਰ ਨੂੰ ਹੈ। ਸਾਨੂੰ ਪਤਾ ਹੀ ਨਹੀਂ ਲੱਗਦਾ ਸਾਡਾ ਐਂਡ ਵਾਲਾ ਸਮਾਂ ਕਦ ਆ ਜਾਂਦਾ। ਜਿਹੜਾ ਘਰ ਦਾ ਕਲੇਸ਼ ਹੈ ਨਾ, ਮੈਂ ਤੁਹਾਡੇ ਨਾਲ ਸਾਰੀਆਂ ਹੀ ਗੱਲਾਂ ਕਰਦੀ ਹਾਂ, ਜਿਹੜਾ ਘਰ ਦਾ ਕਲੇਸ਼ ਵੀ ਆ ਉਹ ਸਾਡੇ ਸਾਲਾਂ ਦੇ ਸਾਲ ਖਾ ਲੈਂਦਾ। ਪਤਾ ਹੀ ਨਹੀਂ ਲੱਗਦਾ ਸਾਨੂੰ ਜ਼ਿੰਦਗੀ ਕਿਵੇਂ ਬਤੀਤ ਹੋ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। ਚੜ੍ਹਦੇ ਲਹਿੰਦੇ ਦਾ ਪਤਾ ਹੀ ਨਹੀਂ ਲੱਗਦਾ। ਜਿਵੇਂ ਬੰਦੇ ਨੂੰ ਖੁਸ਼ੀ 'ਚ ਨਹੀਂ ਨਾ ਚੜ੍ਹਦੇ ਲਹਿੰਦੇ ਦਾ ਪਤਾ ਲੱਗਦਾ, ਸਾਨੂੰ ਕਲੇਸ਼ 'ਚ ਵੀ ਪਤਾ ਹੀ ਨਹੀਂ ਲੱਗਦਾ। ਇੱਕ ਇੱਕ ਦਿਨ ਲਾਹੇ ਦਾ ਕਰਿਆ ਕਰੋ। ਜੇ ਅਸੀਂ ਕਹੀਏ ਤਾਂ ਜ਼ਿੰਦਗੀ ਬੜੀ ਵੀ ਬਹੁਤ ਹੈ, ਪਰ ਜੇ ਅਸੀਂ ਅੱਜ ਦੇ ਸਮੇਂ ਨਾਲ ਚੱਲੀਏ ਵੀ ਖੜ੍ਹੇ ਬੰਦੇ ਦਾ ਹੀ ਪਟਾਕਾ ਪੈ ਜਾਂਦਾ, ਤਾਂ ਜ਼ਿੰਦਗੀ ਜਮਾਂ ਹੀ ਛੋਟੀ ਹੈ। ਅੱਜ ਹੈਗੇ ਆ, ਕੱਲ੍ਹ ਦਾ ਪਤਾ ਨਹੀਂ ਵੀ ਇੱਥੇ ਬੈਠਣ ਜੋਗੇ ਹੋਵਾਂਗੇ ਕਿ ਨਹੀਂ। ਇੱਥੇ ਮਹਿਲਾਂ ਵਾਲੇ ਵੀ ਦਿਲ ਕਾਇਮ ਦੀਆਂ ਗੋਲੀਆਂ ਲੈ ਕੇ ਪੈਂਦੇ ਨੇ। ਮਹਿਲਾਂ ਵਾਲੇ ਜਿਹੜੇ ਖੁੱਲ੍ਹੇ ਉਹ 'ਚ ਨੇ ਨਾ, ਕਹਿੰਦੇ ਹੁੰਦੇ ਨੇ ਵੀ ਪੂਰੇ ਨੋਟਾਂ 'ਚ ਗੱਡੇ ਹੋਏ ਆ ਪਰਮਾਤਮਾ ਨੇ, ਉਹ ਵੀ ਚਿੰਤਾ ਦੇ ਖਾਧੇ ਪਏ ਆ। ਕੋਈ ਕਿਸੇ ਪਾਸਿਓਂ ਦੁਖੀ ਹੈ, ਕੋਈ ਕਿਸੇ ਪਾਸਿਓਂ ਦੁਖੀ ਹੈ। ਮਨ ਦੀ ਸੰਤੁਸ਼ਟੀ ਤਾਂ ਬਹੁਤ ਘੱਟ ਲੋਕਾਂ ਦੇ ਚਿਹਰੇ 'ਤੇ ਦਿਖਦੀ ਹੈ। ਮਨ ਦੀ ਸੰਤੁਸ਼ਟੀ ਹੈ ਜਿਹੜੀ, ਜਿਹਦੇ ਜਿਹੜੇ ਇਨਸਾਨ 'ਚ ਮਨ ਦੀ ਸੰਤੁਸ਼ਟੀ ਹੁੰਦੀ ਹੈ ਨਾ, ਉਹਦਾ ਚਿਹਰਾ ਦੂਰੋਂ ਦਿਖ ਜਾਂਦਾ, ਗੁਲਾਬ ਦੇ ਫੁੱਲ ਵਾਂਗੂ ਖਿੜਿਆ ਹੋਇਆ। ਠੀਕ ਹੈ। ਨਹੀਂ ਲੋਕ ਆਏਂ ਮੁਰਝਾਏ ਫਿਰਦੇ ਨੇ, ਉਹ ਨੂਰ ਨਹੀਂ ਰਿਹਾ ਚਿਹਰਿਆਂ 'ਤੇ, ਉਹ ਨੂਰ ਨਹੀਂ ਰਿਹਾ ਚਿਹਰਿਆਂ 'ਤੇ, ਕਿਉਂਕਿ ਅਸੀਂ ਅੰਦਰੋਂ ਹੀ ਬਹੁਤ ਤੜਫੇ ਹੋਏ ਹਾਂ। ਅਸੀਂ ਇੱਕ ਦੂਏ ਨੂੰ ਹੀ ਤੜਫਾਈ ਜਾਂਦੇ ਹਾਂ। ਤਾਂ ਹੀ ਕਹਿੰਦੇ ਨੇ ਬਈ ਜਿਉਂਦੇ ਜਿਉਂਦੇ ਹੀ ਆਨੰਦ ਮਾਣ ਸਕਦੇ ਹਾਂ ਅਸੀਂ, ਜਿਹੜਾ ਮਾਣ ਸਕਦੇ ਹਾਂ ਖੁਸ਼ੀਆਂ ਦਾ। ਹੁਣ ਕਿਸੇ ਨੂੰ ਕੋਈ ਨੱਚਦਾ ਟੱਪਦਾ ਦੇਖ ਲਵੇ, ਉੱਥੇ ਛੱਤੀ ਗੱਲਾਂ ਅਗਲਾ ਬੋਲ ਜਾਂਦਾ। ਲੋਕਾਂ 'ਤੇ ਕਿਸੇ ਦੀ ਖੁਸ਼ੀ ਨਹੀਂ ਝੱਲ ਹੁੰਦੀ। ਹੁਣ ਅਸੀਂ ਵਿਆਹਾਂ 'ਚ ਜਾ ਕੇ ਕਿੰਨੇ ਕੰਜਰਖਾਨੇ ਕਰਦੇ ਹਾਂ, ਡੀਜਿਆਂ 'ਤੇ ਨੱਚਦੇ ਹਾਂ, ਪਰ ਜੇ ਕਿਸੇ ਨੂੰ ਊਂ ਦੇਖ ਲਿਆ, ਲੈ ਦੱਸ ਕੀ ਕੰਜਰਖਾਨਾ ਕਰਦਾ। ਕਿਉਂਕਿ ਸਹਿਣ ਸ਼ਕਤੀ ਨਹੀਂ ਲੋਕਾਂ ਦੇ ਅੰਦਰ। ਉਹ ਆਪ ਤਾਂ ਅੰਦਰੋਂ ਸੜੇ ਹੋਏ ਆ, ਦੂਏ ਨੂੰ ਖੁਸ਼ ਦੇਖ ਨਹੀਂ ਸਕਦੇ। ਲੋਕ ਫੂਕੇ ਪਏ ਆ ਅੰਦਰੋਂ ਜਲਤਾਂ ਦੇ। ਤੁਸੀਂ ਨਾ ਲੋਕਾਂ ਦੀਆਂ ਗੱਲਾਂ ਕੰਨੀ ਜਮਾਂ ਧਿਆਨ ਨਾ ਦਿਆ ਕਰੋ, ਆਪਣੀ ਜ਼ਿੰਦਗੀ ਦਾ ਪੂਰਾ ਪੂਰਾ ਆਨੰਦ ਮਾਣਿਆ ਕਰੋ, ਖੁੱਲ੍ਹੇ ਦਿਲ ਨਾਲ ਜ਼ਿੰਦਗੀ ਜੀਆ ਕਰੋ। ਤਾਂ ਹੀ ਕਹਿੰਦੇ ਨੇ ਵੀ ਜਿਹੜਾ ਲਾਸਟ ਸਮਾਂ ਹੈ, ਪ੍ਰੋਗਰਾਮ ਵੀ ਉਹੀ ਬੰਦੇ ਦਾ ਹੁੰਦਾ ਹੈ। ਭੋਗ 'ਤੇ ਹੁਣ ਤੁਹਾਨੂੰ ਪਤਾ ਹੀ ਆ, ਭੋਗਾਂ 'ਤੇ ਵਿਆਹਾਂ ਵਰਗੇ ਪ੍ਰੋਗਰਾਮ ਬਣਨ ਲੱਗ ਗਏ, ਮਠਿਆਈਆਂ ਛਠਿਆਈਆਂ।
ਪਰ ਗੈਰ ਹਾਜ਼ਰੀ ਵੀ ਉਹੀ ਇਨਸਾਨ ਦੀ ਹੁੰਦੀ ਹੈ ਜਿਹਦਾ ਪ੍ਰੋਗਰਾਮ ਚੱਲਦਾ ਹੁੰਦਾ। ਹੁੰਦਾ ਨਾ ਇਨਸਾਨ ਗੈਰ ਹਾਜ਼ਰ, ਕਹਿੰਦੇ ਬੇਬੇ ਦਾ ਭੋਗ ਹੈ ਭਾਈ, ਬਾਪੂ ਦਾ ਭੋਗ ਹੈ, ਪਰ ਉੱਥੇ ਬੇਬੇ ਬਾਪੂ ਹੁੰਦੇ ਤਾਂ ਹੈ ਨਹੀਂ। ਬੇਬੇ ਬਾਪੂ ਨੂੰ ਤੁਸੀਂ ਜਿਉਂਦੀ ਜਿਉਂਦੀ ਆਨੰਦ ਮਾਣਨ ਦਿਆ ਕਰੋ। ਬੇਬੇ ਬਾਪੂ ਨੂੰ ਕਲੇਸ਼ 'ਚ ਫੂਕ ਰੱਖਦੇ ਹੋ ਤੁਸੀਂ ਜਿਉਂਦੇ ਜਿਉਂਦੇ। ਬੇਬੇ ਬਾਪੂ ਨੂੰ ਘਰ ਦੇ ਝਗੜਿਆਂ 'ਚ ਫਸਾ ਰੱਖਦੇ ਹੋ ਜਿਉਂਦੀ ਜਿਉਂਦੀ। ਬੇਬੇ ਬਾਪੂ ਕੋਲੋਂ ਉਹ ਕਹਿੰਦੇ ਹੁੰਦੇ ਮਾੜੇ ਮੋਟੇ ਉਹਨਾਂ ਨੂੰ ਲਾਸਟ ਸਮੇਂ 'ਚ, ਜਿਹੜੇ ਉਹਨਾਂ ਕੋਲ ਲਾਸਟ ਦਸ ਪੰਦਰਾਂ ਸਾਲ ਹੁੰਦੇ ਨੇ, ਉੱਥੇ ਜਾ ਕੇ ਬੇਬੇ ਬਾਪੂ ਨੂੰ ਜਮਾਂ ਟੈਨਸ਼ਨ ਫਰੀ ਕਰ ਦਿਆ ਕਰੋ ਬਈ ਹੁਣ ਤੁਸੀਂ ਆਪਣੀ ਜ਼ਿੰਦਗੀ ਜੀ ਲਓ। ਇੱਥੇ ਬੇਬੇ ਬਾਪੂ, ਬੇਬੇ ਕਿਤੇ ਹੋਊ ਵਿਚਾਰੀ, ਬਾਪੂ ਕਿਤੇ ਹੋਊ। ਬੇਬੇ ਬਾਪੂ ਨੂੰ ਵੀ ਔਲਾਦ ਵੰਡ ਲੈਂਦੀ ਆ। ਜਿਹਾ ਸਾਰੀ ਜ਼ਿੰਦਗੀ ਤਪੱਸਿਆ ਕਰੀ, ਜਿਹਾ ਸਾਰੀ ਜ਼ਿੰਦਗੀ ਧੰਦ ਪਿੱਟਿਆ, ਜਿਹਾ ਨਾ ਪਿੱਟਿਆ, ਉਹ ਤਾਂ ਜਿਹੇ ਦੁਨੀਆ 'ਤੇ ਆਏ ਜਿਹੇ ਨਾ ਆਏ। ਔਲਾਦ ਜੰਮੀ ਪਾਲ ਕੇ ਸਾਰਾ ਕੁਛ ਅੱਗਾ ਤੱਗਾ ਕਰਕੇ ਬੇਬੇ ਬਾਪੂ ਨੇ ਆਪਣਾ ਰਾਹ ਫੜਨਾ, ਲੰਘ ਜਾਣਾ। ਨਹੀਂ ਯਾਰ, ਇਹ ਨਾ ਦੇਖਣ 'ਚ ਬਹੁਤ ਜ਼ਿਆਦਾ ਆਉਂਦੀ ਹੈ ਵੀ ਜਿਹੜੇ ਸਾਡੇ ਬਜ਼ੁਰਗ ਨੇ ਨਾ, ਉਹ ਜਿਵੇਂ ਆਉਂਦੇ ਨੇ ਬਸ ਉਵੇਂ ਹੀ ਜ਼ਿੰਦਗੀ ਬਤੀਤ ਕਰਕੇ ਲੰਘ ਜਾਂਦੇ ਨੇ। ਉਹ ਦੁਨੀਆ 'ਤੇ ਨਹੀਂ ਕੁਛ ਦੇਖਦੇ। ਜਿਹੜੀ ਅੱਜ ਦੀ ਪੀੜ੍ਹੀ ਆ ਸਾਡੀ, ਇਹ ਬਹੁਤ ਕੁਛ ਦੁਨੀਆ 'ਤੇ ਦੇਖ ਲੈਂਦੀ ਹੈ, ਫਿਰ ਵੀ ਸਮਾਂ ਕੱਢ ਲੈਂਦੇ ਨੇ ਆਪਣੇ ਜੋਗਾ। ਸੋਈ ਗੱਲਾਂ, ਜਿਉਂਦੇ ਜੀਆਂ ਦੇ ਹੀ ਮੇਲੇ ਨੇ, ਜਿਉਂਦੇ ਜੀਆਂ ਦੇ ਹੀ ਹੱਸਣੇ ਖੇਡਣੇ ਨੇ। ਜਿਉਂਦਾ ਜੀ ਉਹ ਘੁੰਮ ਫਿਰ ਸਕਦਾ, ਜਿਉਂਦਾ ਜੀ ਉਹ ਦੁਨੀਆਂਦਾਰੀ ਦੇਖ ਸਕਦਾ। ਮਰ ਕੇ ਤਾਂ ਸਭ ਕੁਛ ਮੁੱਕ ਜਾਣਾ ਹੈ। ਖੁਸ਼ ਰਿਹਾ ਕਰੋ ਆਪਣੀ ਜ਼ਿੰਦਗੀ 'ਚ, ਖੁਸ਼ ਰਿਹਾ ਕਰੋ ਔਰ ਨਾਲ ਦਿਆਂ ਨੂੰ ਖੁਸ਼ ਰਹਿਣ ਦਿਆ ਕਰੋ। ਪਹਿਲੀ ਗੱਲ ਤਾਂ ਜੇ ਅਸੀਂ ਆਪਣੇ ਪਰਿਵਾਰ 'ਚ ਖੁਸ਼ ਹਾਂ ਨਾ, ਜਿਹੜੇ ਪੰਜ ਸੱਤ ਜੀ ਅਸੀਂ ਹੈਗੇ ਹਾਂ, ਜੇ ਅਸੀਂ ਪਰਿਵਾਰ 'ਚ ਖੁਸ਼ ਹਾਂ, ਸਾਡੇ ਘਰਾਂ 'ਚ ਵਿਆਹ ਬੀਤੀ ਜਾਂਦਾ ਹੈ, ਘਰਾਂ 'ਚ ਵਿਆਹ ਬੀਤੀ ਜਾਂਦਾ ਹੈ। ਟਿੱਚਰ ਮਖੌਲ ਵਾਲਾ ਸੁਭਾਅ ਰੱਖਿਆ ਕਰੋ, ਵਧੀਆ ਤਰੀਕੇ ਦੀ ਟਿੱਚਰ, ਫੂਕਣੇ ਵਾਲੀ ਨਹੀਂ, ਵਧੀਆ, ਜਿਹਦੇ ਨਾਲ ਸਾਹਮਣੇ ਵਾਲੇ ਦੀ ਰੂਹ ਖਿੜ ਜਵੇ। ਮਜ਼ਾਕੀਆ ਸੁਭਾਅ ਇਨਸਾਨ ਦਾ ਹੋਣਾ ਬਹੁਤ ਜ਼ਰੂਰੀ ਹੈ। ਆਪ ਵੀ ਖੁਸ਼ ਹੁੰਦਾ, ਦੂਜਿਆਂ ਨੂੰ ਵੀ ਖੁਸ਼ ਰੱਖਦਾ ਜਿਹੜਾ ਮਜ਼ਾਕੀਆ ਇਨਸਾਨ ਹੁੰਦਾ। ਜਿਹਨੇ ਹੁਣ ਹਰਦਮ ਘਰੂਟ ਵਰਗਾ ਮੂੰਹ ਕਰਕੇ ਰੱਖਣਾ, ਨਾ ਹੱਸਣਾ, ਨਾ ਨਾਲ ਦੇ ਦੀ ਹਾਸੀ 'ਚ ਹੱਸਣਾ, ਨਾ ਆਪ ਖੁਸ਼ ਹੋਣਾ। ਹਸਾਏ ਹੋਏ ਨਹੀਂ ਹੱਸਦੇ ਬਾਜੇ ਲੋਕ, ਉਹਨਾਂ ਦੀਆਂ ਸ਼ਕਲਾਂ ਆਈਆਂ ਜਿਹੀਆਂ ਹੁੰਦੀਆਂ, ਰੂਹ ਇਹੀ ਜਿਹੀ ਹੁੰਦੀ ਹੈ ਉਹਨਾਂ ਦੀ ਅੰਦਰੋਂ। ਠੀਕ ਹੈ ਜੀ। ਸੋ ਇਹ ਗੱਲਾਂ, ਖੁੱਲ੍ਹ ਕੇ ਜੀਆ ਕਰੋ, ਮੌਜ ਮਸਤੀ 'ਚ ਰਿਹਾ ਕਰੋ, ਜਿੱਥੇ ਬੈਠਦੇ ਹੁੰਦੇ ਹੋ ਉੱਥੇ ਮਹਿਫਲਾਂ ਗੱਡ ਲਿਆ ਕਰੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ।